ਸ਼ਲੋਕ ਮਹੱਲਾ ਤੀਜਾ। ਹੁਕਮੁ ਨ ਜਾਣੈ ਬਹੁਤਾ ਰੋਵੈ, ਅੰਦਰਿ ਧੋਖਾ ਨੀਦ ਨ ਸੋਵੈ। ਜੇ ਤਨ ਖਸਮੈ ਚਲੈ ਰਜਾਈ, ਦਰ ਘਰ ਸੋਭਾ ਮਹਿਲ ਬੁਲਾਈ। Nanak ਕਰਮੀ ਇਹ ਮਤਿ ਪਾਈ, ਗੁਰ ਪ੍ਰਸਾਦਿ ਸੱਚ ਸਮਾਈ। ਮਹੱਲਾ ਤੀਜਾ। ਮਨਮੁਖ ਨਾਮ ਵਿਹੂਣਿਆ, ਰੰਗ ਕਸੁੰਭਾ ਦੇਖ ਨ ਭੁੱਲ। ਇਸ ਕਾ ਰੰਗ ਦਿਨ ਥੋੜਿਆ, ਛੋਛਾ ਇਸ ਦਾ ਮੁੱਲ। ਦੂਜੇ ਲੱਗੇ ਪਚ ਮੂਏ, ਮੂਰਖ ਅੰਧ ਗਵਾਰ। ਬਿਸਟਾ ਅੰਦਰ ਕੀਟ ਸੇ ਪੈ ਪਚੈ ਵਾਰੋ ਵਾਰ। Nanak ਨਾਮ ਰਤੇ ਸੇ ਰੰਗਲੇ, ਗੁਰ ਕੈ ਸਹਿਜ ਸੁਭਾਇ। ਭਗਤੀ ਰੰਗ ਨ ਉਤਰੈ, ਸਹਿਜੇ ਰਹੈ ਸਮਾਇ। ਪਉੜੀ। ਸਿਸ਼ਟ ਉਪਾਈ ਸਭ ਤੁਧੁ, ਆਪੇ ਰਿਜ਼ਕ ਸੰਬਾਹਿਆ। ਇਕ ਵਲ ਛਲ ਕਰ ਕੈ ਖਾਂਵਦੇ, ਮੋਹ ਕੂੜ ਕੁਸਤ ਤਿਨੀ ਢਾਹਿਆ। ਤੁਧੁ ਆਪੇ ਭਾਵੈ ਸੋ ਕਰੈ, ਤੁਧੁ ਓਤੈ ਕੰਮ ਹੋਇ ਲਾਇਆ। ਇਕ ਨਾ।